ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਅੰਮ੍ਰਿਤ ਵੇਲੇ ਮਨ ਵਿੱਚ ਇੱਕ ਨਵੀਂ ਆਸ ਲੈ ਕੇ, ਇੱਕ ਫਰਿਆਦ ਲੈ ਕੇ ਆਪਾਂ ਗੁਰੂ ਦੇ ਚਰਨਾਂ ਪਾਸ ਪਹੁੰਚੇ ਹਾਂ ਤੇ ਕੋਸ਼ਿਸ਼ ਕਰੀਏ ਕਿ ਜੋ ਮਨ ਦੀ ਹੂਕ ਹੈ, ਮਨ ਦੀ ਪੁਕਾਰ ਹੈ, ਉਹ ਸਤਿਗੁਰੂ ਜੀ ਦੇ ਚਰਨਾਂ 'ਚ ਪ੍ਰਵਾਨ ਹੋ ਜਾਵੇ। ਕਿਉਂਕਿ ਹਰ ਇੱਕ ਦੇ ਮਨ ਦੀ ਅਰਦਾਸ ਕੋਈ ਨਾ ਕੋਈ ਫੁਰਨਾ ਜੋ ਉਹਦੇ ਮਨ ਦੇ ਵਿੱਚ ਫੁਰਦਾ ਤੇ ਹੈ, ਪਰ ਗੁਰੂ ਦੇ ਚਰਨਾਂ 'ਚ ਕਈ ਵਾਰ ਮਨਜ਼ੂਰ ਨਹੀਂ ਹੁੰਦਾ। ਇਹਦਾ ਮਤਲਬ ਹੈ ਕਿ ਹਾਲੇ ਆਪਣੀ ਸ਼ਰਧਾ ਤੇ ਭਰੋਸਾ ਨਹੀਂ ਬਣਿਆ। ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਫਰਮਾਨ ਕਰਦੀ ਹੈ, ਹੇ ਪਿਆਰਿਆ, ਚੰਦਨ ਇੱਕ ਐਸਾ ਦਰਖਤ ਹੈ, ਉਹਦੀ ਇੰਨੀ ਸੋਹਣੀ ਖੁਸ਼ਬੂ ਹੈ ਚੰਦਨ ਦੀ, ਆਪ ਜੀ ਜਾਣਦੇ ਹੋ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਭਾਈ ਚੰਦਨ ਬੜਾ ਸੋਹਣਾ ਦਰਖਤ ਹੈ, ਉਹਦੀ ਇੰਨੀ ਸੋਹਣੀ ਵਾਸ਼ਨਾ ਹੈ, ਖੁਸ਼ਬੂ ਹੈ, ਜਿਹੜੇ ਨੇੜੇ ਤੇੜੇ ਉਹਦੇ ਦਰਖਤ ਉਗੇ ਹੁੰਦੇ ਨੇ, ਜਿੰਨੇ ਮਰਜ਼ੀ ਕੌੜੇ ਹੋਣ, ਕੜੱਤਣ ਨਾਲ ਭਰੇ ਹੋਣ, ਇਹ ਦਰਖਤ ਦੇ ਨਾਲ ਰਹਿ ਕੇ ਉਹਨਾਂ ਵਿੱਚੋਂ ਵੀ ਉਸੀ ਖੁਸ਼ਬੂ ਆਉਣ ਲੱਗ ਪੈਂਦੀ ਹੈ। ਜਿਵੇਂ ਚੰਦਨ ਵਿੱਚੋਂ ਖੁਸ਼ਬੂ ਆਉਂਦੀ ਹੈ ਨਾ, ਪਾਤਸ਼ਾਹ ਕਹਿੰਦੇ ਚੰਦਨ ਵਰਗੀ ਖੁਸ਼ਬੂ ਹਰ ਇੱਕ ਦਰਖਤ ਵਿੱਚੋਂ ਆਉਣ ਲੱਗ ਪੈਂਦੀ ਹੈ ਜਿਹੜੇ ਚੰਦਨ ਦੇ ਨਾਲ ਵਸਦੇ ਨੇ। ਖਿਆਲ ਕਰਿਓ ਪਿਆਰਿਓ, ਗੌਰ ਕਰਿਓ, ਪਾਤਸ਼ਾਹ ਦੀ ਬਾਣੀ ਕੀ ਕਹਿ ਰਹੀ ਹੈ ਕਿ ਭਾਈ ਚੰਦਨ ਦੇ ਨਾਲ ਜਿਹੜੇ ਦਰਖਤ ਵਸਦੇ ਨੇ, ਰਹਿੰਦੇ ਨੇ, ਉਹਨਾਂ ਸਾਰਿਆਂ ਦੇ ਅੰਦਰੋਂ ਚੰਦਨ ਵਰਗੀ ਵਾਸ਼ਨਾ ਭਾਵ ਚੰਦਨ ਦੇ ਗੁਣ ਆਪਣੇ ਅੰਦਰ ਗ੍ਰਹਿਣ ਕਰ ਲੈਂਦੇ ਨੇ। ਚੰਦਨ ਵਾਲੇ ਗੁਣ ਹਰ ਇੱਕ ਦਰਖਤ ਵਿੱਚ ਆ ਜਾਂਦੇ ਜਿਹੜੇ ਚੰਦਨ ਦੇ ਨੇੜੇ ਵਸਦੇ ਨੇ। ਪਰ ਪਾਤਸ਼ਾਹ ਨੇ ਨਾਲ ਹੀ ਫਰਮਾਨ ਕਰ ਦਿੱਤਾ, ਕਹਿੰਦੇ ਇੱਕ ਐਸਾ ਦਰਖਤ ਹੈ, ਇੱਕ ਐਸਾ ਦਰਖਤ ਹੈ ਜਿਹੜਾ ਭਾਵੇਂ ਚੰਦਨ ਦੇ ਮੁੱਢ ਵਿੱਚ ਹੋਇਆ ਹੋਵੇ, ਚੰਦਨ ਦੇ ਮੁੱਢ ਦੇ ਨਾਲ ਭਾਵੇਂ ਜੁੜਿਆ ਹੋਵੇ। ਇੱਕ ਤੇ ਹੁੰਦਾ ਨਾ ਦੂਰ ਉਗਿਆ, ਪਾਤਸ਼ਾਹ ਕਹਿੰਦੇ ਚੰਦਨ ਦੇ ਮੁੱਢ ਦੇ ਵਿੱਚ ਭਾਵੇਂ ਉਹ ਜੰਮਿਆ ਹੋਵੇ, ਪਰ ਇੱਕ ਐਸਾ ਦਰਖਤ ਹੈ ਜਿਹੜਾ ਚੰਦਨ ਦਾ ਗੁਣ ਪ੍ਰਾਪਤ ਨਹੀਂ ਕਰ ਸਕਦਾ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਹੇ ਮਨੁੱਖ, ਤੂੰ ਉਸ ਦਰਖਤ ਤੋਂ ਸਿੱਖਣਾ ਹੈ ਕਿ ਜੇ ਤੂੰ ਪਰਮਾਤਮਾ ਦੀ ਸੰਗਤ ਵਿੱਚ ਆ ਰਿਹਾ ਨਾ, ਜੇ ਚਾਹੁੰਦਾ ਹੈ ਕਿ ਪਰਮਾਤਮਾ ਦੀ ਸੰਗਤ ਵਾਲੇ ਗੁਣ ਤੇਰੇ ਅੰਦਰ ਆ ਜਾਣ, ਜੇ ਤੂੰ ਚਾਹੁੰਦਾ ਹੈ ਕਿ ਤੂੰ Raja Sahib ਵਰਗਾ ਬਣ ਜਾਵੇਂ, ਜੇ ਤੂੰ ਚਾਹੁੰਦਾ ਹੈ ਕਿ ਤੂੰ ਆਪਣੇ ਪਿਆਰੇ ਵਰਗਾ ਬਣ ਜਾਵੇਂ, ਤਾਂ ਤੈਨੂੰ ਇਸ ਗੱਲ ਨੂੰ ਸਿੱਖਣਾ ਪੈਣਾ ਕਿ ਤੈਨੂੰ ਉਹ ਦਰਖਤ ਵਰਗਾ ਨਹੀਂ ਬਣਨਾ।
ਕਿਉਂਕਿ ਪਾਤਸ਼ਾਹ ਦੀ ਬਾਣੀ ਕਹਿੰਦੀ ਜਿੰਨਾ ਮਰਜ਼ੀ ਕੋਈ ਕੌੜਾ ਦਰਖਤ ਹੋਵੇ ਨਾ, ਚੰਦਨ ਤੋਂ ਥੋੜ੍ਹਾ ਦੂਰ ਵੀ ਉਗਿਆ ਹੋਵੇ ਤੇ ਉਹ ਚੰਦਨ ਦੇ ਗੁਣਾਂ ਨੂੰ ਆਪਣੇ ਅੰਦਰ ਸਵੀਕਾਰ ਕਰ ਲੈਂਦਾ, ਚੰਦਨ ਦੇ ਗੁਣ ਉਹਦੇ ਅੰਦਰ ਆ ਜਾਂਦੇ ਨੇ, ਫਿਰ ਉਹ ਦਰਖਤ ਵਿੱਚੋਂ ਵੀ ਉਸੇ ਤਰ੍ਹਾਂ ਵਾਸ਼ਨਾ, ਉਸ ਤਰ੍ਹਾਂ ਖੁਸ਼ਬੂ ਆਉਣ ਲੱਗ ਪੈਂਦੀ ਹੈ। ਪਰ ਪਾਤਸ਼ਾਹ ਨੇ ਨਾਲ ਕਹਿਤਾ, ਇੱਕ ਐਸਾ ਦਰਖਤ ਹੈ ਭਾਵੇਂ ਚੰਦਨ ਦੇ ਮੁੱਢ ਵਿੱਚ ਹੋਵੇ, ਉਹਦੇ ਅੰਦਰ ਚੰਦਨ ਵਾਲੇ ਗੁਣ ਨਹੀਂ ਆ ਸਕਦੇ। ਆਖੋ ਸਤਨਾਮ। ਉਹ ਕੈਸਾ ਦਰਖਤ ਹੈ, ਉਹ ਕਿਹੜਾ ਦਰਖਤ ਹੈ? ਪਾਤਸ਼ਾਹ ਕਹਿੰਦੇ ਬਾਂਸ ਵਡਾਈ ਬੁੱਢਿਆ ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਮਹਾਰਾਜ ਦੀ ਬਾਣੀ ਕਹਿ ਰਹੀ ਹੈ। ਪਾਤਸ਼ਾਹ ਕਹਿੰਦੇ ਹਰ ਇੱਕ ਕੋੜੇ ਤੋਂ ਕੋੜਾ ਰੀਠਾ ਬੜਾ ਕੋੜਾ ਪਿਆਰਿਓ, ਬੜਾ ਕੌੜਾ ਰੀਠੇ ਦਾ ਦਰਖਤ ਹੈ, ਉਹ ਵੀ ਚੰਦਨ ਦੇ ਨੇੜੇ ਕਿਤੇ ਉੱਗ ਪਵੇ ਨਾ ਪਿਆਰਿਓ, ਤੇ ਚੰਦਨ ਵਾਲੇ ਗੁਣ ਉਹ ਰੀਠੇ ਅੰਦਰ ਵੀ ਆ ਜਾਂਦੇ ਨੇ। ਉਹਦੀ ਲੱਕੜੀ ਵਿੱਚੋਂ ਚੰਦਨ ਵਾਲੀ ਵਾਸ਼ਨਾ ਆਪਾਂ ਨੂੰ ਮਹਿਸੂਸ ਹੁੰਦੀ ਹੈ, ਖੁਸ਼ਬੂ ਆਉਣ ਲੱਗ ਪੈਂਦੀ ਹੈ ਪਿਆਰਿਓ। ਪਰ ਪਾਤਸ਼ਾਹ ਕਹਿੰਦੇ ਮਨਾ ਤੂੰ ਜੇ ਹੋਣਾ ਤੇ ਇਸ ਤਰ੍ਹਾਂ ਦੇ ਦਰਖਤਾਂ ਵਰਗਾ ਭਾਵੇਂ ਹੋ ਜਾਵੀਂ, ਪਰ ਬਾਂਸ ਵਰਗਾ ਨਾ ਹੋਵੀਂ। ਬਾਂਸ ਦੇ ਅੰਦਰ ਗੁਣ ਕਿਉਂ ਨਹੀਂ ਆਉਂਦੇ ਚੰਦਨ ਵਾਲੇ? ਕਿਉਂਕਿ ਬਾਂਸ ਅੰਦਰੋਂ ਪੋਲਾ ਹੈ। ਇੱਕ ਸਭ ਤੋਂ ਵੱਡਾ ਔਗਣ ਕਿਹੜਾ ਹੈ? ਅੰਦਰੋਂ ਪੋਲਾ ਹੈ। ਤੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੇ ਮਨੁੱਖ, ਜੇ ਤੂੰ ਗੁਰੂ ਦੀ ਸੰਗਤ ਵਿੱਚ ਆਉਣਾ ਹੈ, ਗੁਰੂ ਦੇ ਬਚਨ ਸੁਣਨਾ ਹੈ, ਤੇ ਤੂੰ ਖਿਆਲ ਰੱਖੀ ਬਾਂਸ ਵਰਗੂ ਵਰਗਾ ਅੰਦਰੋਂ ਪੋਲਾ ਬਣ ਕੇ ਨਾ ਆਵੀਂ। ਇਹ ਨਾ ਹੋਵੇ ਕਿ ਅੰਦਰੋਂ ਤੇਰੇ ਅੰਦਰ ਪੋਲ ਹੋਵੇ, ਭਾਵ ਤੇਰੇ ਅੰਦਰ ਭਰੋਸਾ ਪੱਕਾ ਨਾ ਹੋਇਆ ਹੋਵੇ, ਵੀ ਪਤਾ ਨਹੀਂ ਸੰਗਤ ਵਿੱਚ ਜਾ ਕੇ ਕੁਝ ਮਿਲਣਾ ਹੈ ਕਿ ਨਹੀਂ ਮਿਲਣਾ, ਪਤਾ ਨਹੀਂ ਅਰਦਾਸ ਪੂਰੀ ਹੋਣੀ ਹੈ ਕਿ ਨਹੀਂ ਹੋਣੀ। ਇਹਦਾ ਮਤਲਬ ਤੂੰ ਹਲੇ ਬਾਂਸ ਵਾਂਗ ਅੰਦਰੋਂ ਪੋਲਾ ਏ। ਪਾਤਸ਼ਾਹ ਦੀ ਬਾਣੀ ਕਹਿੰਦੀ ਭਾਈ ਤੂੰ ਬਾਂਸ ਵਰਗਾ ਪੋਲਾ ਨਾ ਅੰਦਰੋਂ ਹੋਵੀਂ, ਜੇ ਤੂੰ ਗੁਰੂ ਦੇ ਗੁਣ ਲੈਣੇ ਨੇ। ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ ਨਾ ਪਿਆਰਿਓ, ਗੁਰਬਾਣੀ ਅੰਦਰ ਪੰਛੀਆਂ ਦੀਆਂ ਉਦਾਹਰਨਾਂ ਨੇ, ਦਰਖਤਾਂ ਦੀਆਂ ਉਦਾਹਰਨਾਂ ਨੇ, ਭੂਤ ਪ੍ਰੇਤਾਂ ਦੀਆਂ ਉਦਾਹਰਨਾਂ ਨੇ, ਪਰ ਪਾਤਸ਼ਾਹ ਨੇ ਕੀ ਕਿਹਾ? ਸਮਝਾਇਆ ਸਿਰਫ ਬੰਦੇ ਨੂੰ ਹੀ ਹੈ। ਪਾਤਸ਼ਾਹ ਕਹਿੰਦੇ ਤੇਰੇ ਅੰਦਰ ਇਹ ਔਗਣ ਨਾ ਹੋਵੇ ਵੀ ਅੰਦਰੋਂ ਤੇਰੇ ਅੰਦਰ ਪੋਲ ਹੋਵੇ, ਤੇਰੇ ਅੰਦਰ ਸ਼ਰਧਾ ਭਰੋਸਾ ਪੱਕਾ ਨਾ ਹੋਇਆ ਹੋਵੇ। ਫਿਰ ਇੱਕ ਔਗਣ ਹੋਰ ਹੈ ਪਿਆਰਿਓ, ਬਾਂਸ ਅੰਦਰ ਇੱਕ ਔਗਣ ਹੋਰ ਹੈ, ਉਹ ਕਿਹੜਾ? ਉਹਦੇ ਇੱਕ ਇੱਕ ਗਿੱਠ ਤੇ ਪਿਆਰਿਓ ਗੰਢਾਂ ਬਣੀਆਂ ਹੋਈਆਂ ਨੇ। ਵੇਖ ਰਹੇ ਨਾ ਪਿਆਰਿਓ, ਇੱਕ ਇੱਕ ਗਿੱਠ ਤੇ ਉਹਦੇ ਅੰਦਰ ਗੰਢਾਂ ਨੇ। ਪਾਤਸ਼ਾਹ ਕਹਿੰਦੇ ਐਸਾ ਨਾ ਹੋਵੇ ਕਿ ਤੇਰੇ ਅੰਦਰ ਗੰਢਾਂ ਪੈ ਜਾਣ ਕਿ ਤੇਰੇ ਅੰਦਰ ਸ਼ਰਧਾ ਬਣੇ ਹੀ ਨਾ, ਭਰੋਸਾ ਬਣੇ ਹੀ ਨਾ।
ਤੇਰੇ ਅੰਦਰ ਗੰਢਾਂ ਪੈ ਜਾਣ ਸ਼ੱਕ ਦੀਆਂ, ਤੇਰੇ ਅੰਦਰ ਭਾਵਨਾ ਨਾ ਜਾਗੇ, ਤੇਰੇ ਅੰਦਰ ਸ਼ੱਕ ਹੋਵੇ ਕਿ ਪਤਾ ਨਹੀਂ ਅਰਦਾਸ ਪੂਰੀ ਹੋਣੀ ਹੈ ਕਿ ਨਹੀਂ ਹੋਣੀ, ਪਾਤਸ਼ਾਹ ਕਹਿੰਦੇ ਫਿਰ ਬਾਂਸ ਵਾਂਗੂ ਖਾਲੀ ਰਹਿ ਜਾਵੇਂਗਾ। ਜਿਵੇਂ ਬਾਂਸ ਖਾਲੀ ਰਹਿ ਜਾਂਦਾ ਹੈ, ਚੰਦਨ ਦੇ ਗੁਣ ਆਪਣੇ ਅੰਦਰ ਗ੍ਰਹਿਣ ਨਹੀਂ ਕਰ ਸਕਦਾ, ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜੇ ਤੇਰੇ ਅੰਦਰੋਂ ਪੋਲ ਹੈ, ਤੂੰ ਭਾਵੇਂ ਸੰਗਤ ਵਿੱਚ ਆਉਣਾ, ਭਾਵੇਂ ਤੂੰ ਤੀਰਥਾਂ ਤੇ ਨਹਾਉਣ ਜਾਂਦਾ, ਭਾਵੇਂ ਤੂੰ ਦਾਨ ਪੁੰਨ ਕਰੀ ਜਾਣ ਡਿਆ, ਪਰ ਜਦੋਂ ਤੱਕ ਤੇਰੇ ਅੰਦਰ ਪੋਲ ਹੈ, ਭਾਵ ਭਰੋਸਾ ਪੱਕਾ ਨਹੀਂ ਹੋਇਆ, ਉਦੋਂ ਤੱਕ ਤੈਨੂੰ ਗੁਰੂ ਦੀ ਪ੍ਰਾਪਤੀ ਨਹੀਂ ਹੋਣੀ। ਆਖੋ ਸਤਨਾਮ। ਇਹ ਗੁਰੂ ਦੇ ਗੁਣ ਲੈਣੇ ਪੈਣੇ ਨੇ। ਹੁਣ ਮਹਾਰਾਜ ਦੀ ਬਾਣੀ ਕਹਿੰਦੀ ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਪਾਤਸ਼ਾਹ ਬਾਣੀ ਅੰਦਰ ਸਮਝਾਉਂਦੇ ਨੇ, ਜਦੋਂ ਆਪਾਂ ਕਹਿੰਦੇ ਨਾ ਗੁਰੂ ਦੁਆਰਾ, ਆਪਾਂ ਕਹਿੰਦੇ ਗੁਰਦੁਆਰਾ ਸਾਹਿਬ ਜਾਣਾ ਜੀ, ਸਿੱਧੀ ਭਾਸ਼ਾ ਵਿੱਚ ਆਪਾਂ ਕਹਿੰਦੇ ਹਾਂ ਭਾਈ ਗੁਰਦੁਆਰਾ ਸਾਹਿਬ ਜਾਣਾ। ਮਹਾਰਾਜ ਪਾਤਸ਼ਾਹ ਫਰਮਾਨ ਕਰਦੇ ਨੇ, ਜਦੋਂ ਇਹ ਆਪਣੇ ਚਾਰ ਦੀਵਾਰੀ ਬਣੀ ਹੈ ਨਾ ਜਿੱਥੇ ਆਪਾਂ ਬੈਠੇ ਹਾਂ, ਇਹ ਗੁਰੂ ਦਾ ਦੁਆਰਾ ਹੈ। ਦੁਆਰਾ ਭਾਵ ਦਰਵਾਜ਼ਾ, ਖਿਆਲ ਕਰਿਓ। ਪਾਤਸ਼ਾਹ ਕਹਿੰਦੇ ਇਹ ਗੁਰਦੁਆਰਾ ਭਾਵ ਗੁਰੂ ਦਾ ਦਰਵਾਜ਼ਾ ਹੈ। ਇੱਥੇ ਆਪਾਂ ਨੂੰ ਆ ਕੇ ਐਂਟਰੀ ਮਿਲਣੀ ਹੈ, ਪਰ ਗੁਰੂ ਤੱਕ ਪਹੁੰਚੇ ਨਹੀਂ ਹਲੇ ਆਪਾਂ। ਜੇ ਆਪਾਂ ਕਹੀਏ ਵੀ ਗੁਰਦੁਆਰਾ ਸਾਹਿਬ ਆ ਕੇ ਬੈਠ ਗਏ ਹਾਂ, ਗੁਰੂ ਤੱਕ ਪਹੁੰਚ ਗਏ, ਨਹੀਂ ਪਿਆਰਿਓ, ਇਹ ਗੁਰੂ ਦਾ ਦਰਵਾਜ਼ਾ ਹੈ। ਜੇ ਆਪਾਂ ਦੁਨਿਆਵੀ ਉਦਾਹਰਨ ਦਈਏ ਤੇ ਜੇ ਆਪਣੇ ਘਰ ਦਾ ਦਰਵਾਜ਼ਾ ਨਾ ਪਿਆਰੇ, ਜਦੋਂ ਆ ਕੇ ਕੋਈ ਮੰਗਤਾ ਖੜਕਾਉਂਦਾ ਹੈ, ਆਵਾਜ਼ ਮਾਰਦਾ ਹੈ ਕੋਈ ਮੰਗਤਾ, ਤੇ ਆਪਾਂ ਉਹਨੂੰ ਦਰਵਾਜ਼ੇ ਤੋਂ ਵਾਪਸ ਮੋੜ ਦਿੰਦੇ ਹਾਂ, ਦਰਵਾਜ਼ੇ ਤੋਂ ਵਾਪਸ ਮੋੜ ਦਿੰਦੇ ਹਾਂ। ਕੁਝ ਦੇਣਾ ਹੋਵੇ, ਆਟਾ ਕੋਈ ਮਾਇਆ ਦਿੰਦੇ ਹਾਂ। ਜੇ ਕੋਈ ਬਹੁਤੀ ਕਿਸੇ ਨੂੰ ਸੇਵਾ ਕਰਨੀ ਹੋਵੇ, ਕੋਈ ਲੰਗਰ ਛਕਾਉਣਾ ਹੋਵੇ, ਕੋਈ ਚਾਹ ਪਿਆਣੀ ਹੋਵੇ, ਤੇ ਦਰਵਾਜ਼ੇ 'ਚ ਹੀ ਬਿਠਾ ਦੇਣਗੇ ਪਿਆਰਿਓ, ਵੀ ਲਓ ਜੀ ਬਾਬਾ ਜੀ ਛਕ ਲਓ। ਕਿਸੇ ਮੰਗਣ ਵਾਲੇ ਨੂੰ ਦਰਵਾਜ਼ੇ 'ਚ ਬਿਠਾ ਕੇ ਆਪਾਂ ਛਕਾ ਦਿੰਦੇ ਹਾਂ, ਜੇ ਕੋਈ ਬਹੁਤਾ ਲੋੜਵੰਦ ਹੋਵੇ, ਕਿਉਂਕਿ ਪਰਿਵਾਰ ਕਈ ਸੇਵਾ ਵਾਲੇ ਵੀ ਨੇ। ਪਰ ਕਹਿਣ ਦਾ ਭਾਵ ਉੱਥੇ ਤੱਕ ਸੀਮਤ, ਦਰਵਾਜ਼ੇ ਤੋਂ ਵਾਪਸ ਮੋੜਤਾ। ਉਸ ਨੂੰ ਆਪਾਂ ਆਪਣੇ ਡਰਾਇੰਗ ਰੂਮ ਤੱਕ ਨਹੀਂ ਲੈ ਕੇ ਜਾਂਦੇ ਵੀ ਆ ਤੂੰ ਮੇਰੇ ਨਾਲ ਬੈਠ ਕੇ ਖਾਣਾ ਖਾ। ਉਹਦੇ ਨਾਲ ਪਿਆਰ ਵਾਲੀਆਂ ਭਾਵਨਾਵਾਂ ਵਾਲੀਆਂ ਗੱਲਾਂ ਨਹੀਂ ਕਰਦੇ, ਦੁੱਖ ਸੁੱਖ ਨਹੀਂ ਕਰਦੇ। ਤੇ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਜਿਹੜਾ ਗੁਰੂ ਦੁਆਰੇ ਭਾਵ ਗੁਰੂ ਦੇ ਦਰ ਤੇ ਆਉਂਦਾ ਨਾ, ਗੁਰੂ ਉਹਨੂੰ ਵਾਪਸ ਇੱਥੋਂ ਹੀ ਮੋੜ ਦਿੰਦਾ, ਕਿਉਂਕਿ ਮੰਗਤੇ ਬਣ ਕੇ ਆਏ, ਇੱਥੋਂ ਹੀ ਗੁਰੂ ਵਾਪਸ ਮੋੜ ਦਿੰਦਾ, ਅੱਗੇ ਨਹੀਂ ਆਉਣ ਦਿੰਦਾ। ਫਿਰ ਫਿਰ ਹੁਣ ਗੁਰੂ ਦੇ ਦੁਆਰੇ ਤੇ ਪਹੁੰਚ ਗਏ ਤੇ ਗੁਰੂ ਨੂੰ ਕਿਵੇਂ ਮਿਲਣਾ, ਹੁਣ ਗੁਰੂ ਦੀ ਪ੍ਰਾਪਤੀ ਕਿਵੇਂ ਹੋਵੇਗੀ? ਆਪਣੇ ਮਨ ਅੰਦਰ ਸ਼ੰਕਾ ਹੈ ਵੀ ਜੇ ਅਸੀਂ ਗੁਰਦੁਆਰੇ ਆਏ ਹਾਂ ਤੇ ਗੁਰੂ ਦਾ ਦਵਾਰਾ ਹੈ, ਗੁਰੂ ਦਾ ਦਰਵਾਜ਼ਾ, ਫਿਰ ਗੁਰੂ ਨੂੰ ਕਿਵੇਂ ਮਿਲਣਾ ਹੈ? ਤੇ ਪਾਤਸ਼ਾਹ ਕਹਿੰਦੇ ਜੇ ਗੁਰੂ ਨੂੰ ਮਿਲਣਾ ਹੈ, ਥੋੜ੍ਹਾ ਹੋਰ ਅੱਗੇ ਆਉਣਾ ਪੈਣਾ। ਉਹਦੇ ਵਾਸਤੇ ਕੀ ਕਰਨਾ ਪੈਣਾ? ਸੰਗਤ ਵਿੱਚ ਬੈਠਣਾ ਪੈਣਾ। ਉਹਦੇ ਵਾਸਤੇ ਕੀ ਕਰਨਾ ਪੈਣਾ? ਜੇ ਗੁਰੂ ਨੂੰ ਮਿਲਣਾ ਹੈ ਤੇ ਸੰਗਤ ਵਿੱਚ ਬੈਠਣਾ ਪੈਣਾ ਹੈ। ਜੇ ਗੁਰੂ ਨੂੰ ਮਿਲਣਾ ਹੈ ਤੇ ਗੁਰਬਾਣੀ ਪੜ੍ਹਨੀ ਪੈਣੀ ਹੈ, ਗੁਰਬਾਣੀ ਸੁਣਨੀ ਪੈਣੀ ਹੈ, ਗੁਰਬਾਣੀ ਦਾ ਜਾਪ ਕਰਨਾ ਪੈਣਾ ਹੈ, ਫਿਰ ਗੁਰੂ ਨਾਲ ਮੇਲ ਹੋਣਾ। ਜੇ ਗੁਰਦੁਆਰਾ ਸਿਰਫ ਆਏ, ਨਤਮਸਤਕ ਹੋਏ, ਮੱਥਾ ਟੇਕਿਆ ਤੇ ਚਲੇ ਗਏ, ਪਾਤਸ਼ਾਹ ਕਹਿੰਦੇ ਫਿਰ ਗੁਰੂ ਦੇ ਦੁਆਰੇ ਤੋਂ ਪਿੱਛੇ ਮੁੜ ਗਏ, ਗੁਰੂ ਨੂੰ ਤੇ ਆਪਾਂ ਮਿਲੇ ਹੀ ਨਹੀਂ।
ਇਸ ਕਰਕੇ ਪਾਤਸ਼ਾਹ ਫਰਮਾਨ ਕਰਦੇ ਨੇ, ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਕੋਈ ਵਿਰਲਾ ਹੀ ਹੈ ਜਿਹੜਾ ਪਿਆਰ ਵਾਲਾ, ਜਿਹੜਾ ਗੁਰੂ ਦੇ ਕੋਲ ਜਾ ਕੇ ਗੁਰੂ ਨੂੰ ਮਿਲਦਾ ਹੈ। ਬੜੇ ਆਪਣੇ ਘਰ ਆਉਂਦੇ ਨੇ ਪਿਆਰੇ, ਆਂਢ ਗੁਆਂਢ 'ਚ ਵੀ ਕਈ ਵਾਰ ਕੋਈ ਆ ਜਾਵੇ ਨਾ ਤੇ ਬਾਹਰੋਂ ਹੀ ਉਹਨੂੰ ਵਾਪਸ ਮੋੜ ਦਈਦਾ, ਪਰ ਜਿਹਦੇ ਨਾਲ ਪਿਆਰ ਹੋਵੇ ਨਾ ਪਿਆਰਿਓ, ਉਹਨੂੰ ਆਪਾਂ ਕਹੀਦਾ ਰਾਤ ਰਹਿ, ਅੱਜ ਨਹੀਂ ਜਾਣ ਦੇਣਾ, ਸਵੇਰੇ ਨਹੀਂ ਜਾਣ ਦੇਣਾ, ਹੋਰ ਰਹਿ, ਹੋਰ ਰਹਿ, ਇਸ ਤਰ੍ਹਾਂ ਕਿੰਨਾ ਟਾਈਮ ਚੱਲੀ ਜਾਂਦਾ ਜਿਹਦੇ ਨਾਲ ਪਿਆਰ ਹੈ। ਇਸੇ ਤਰ੍ਹਾਂ ਗੁਰੂ ਨਾਲ ਆਪਾਂ ਪਿਆਰ ਪਾਉਣਾ, ਤੇ ਗੁਰੂ ਕਹਿੰਦਾ ਪਿਆਰ ਕਿਵੇਂ ਪਾਉਣਾ? ਇਹ ਨਹੀਂ ਵੀ ਆਇਆ ਗੋਲਕ 'ਚ ਮਾਇਆ ਦੇ ਮੱਥਾ ਟੇਕਿਆ ਵੀ ਅਸੀਂ ਬੜੇ ਵੱਡੇ ਦਾਨੀ ਬਣ ਗਏ ਤੇ ਵਾਪਸ ਮੁੜ ਗਏ। ਪਾਤਸ਼ਾਹ ਕਹਿੰਦੇ ਨਹੀਂ, ਫਿਰ ਖਾਲੀ ਰਹਿ ਜਾਵੇਂਗਾ ਬਾਂਸ ਵਾਂਗੂ। ਜੇ ਤੂੰ ਗੁਰੂ ਨੂੰ ਮਿਲਣਾ ਤੇ ਤੈਨੂੰ ਗੁਰੂ ਦੀ ਸੰਗਤ ਕਰਨੀ ਹੀ ਪੈਣੀ ਹੈ, ਕਿਉਂਕਿ ਗੁਰੂ ਦੀ ਸੰਗਤ ਬਿਨਾਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਨਹੀਂ ਸਰਿਆ ਪਿਆ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਪ ਸੰਗਤ ਕਰਦੇ ਰਹੇ ਨੇ, ਨਾਲੇ ਸੰਗਤਾਂ ਨੂੰ ਸੰਗਤ ਕਰਾਉਂਦੇ ਰਹੇ ਨੇ। ਸੰਗਤ ਤੋਂ ਬਿਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਹੀਂ ਸਰਿਆ ਪਿਆਰੇ। ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠਦੇ ਸੀ, ਦੀਵਾਨ ਸਜਦੇ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਸੰਗਤ ਪਿਆਰੇ ਨਾਲੇ ਕਰਦੇ ਸੀ, ਨਾਲੇ ਕਰਾਉਂਦੇ ਸੀ। ਹੁਣ ਜੇ ਗੱਲ ਕਰੀਏ ਆਪਾਂ Raja Sahib ਮਹਾਰਾਜ ਜੀ ਦੀ, ਤੇ Raja Sahib ਮਹਾਰਾਜ ਚੌਂਕੜਾ ਮਾਰ ਕੇ ਬੈਠ ਜਾਂਦੇ ਸੀ ਪਿਆਰਿਓ, ਕੋਲ ਕਿਸੇ ਨਾ ਕਿਸੇ ਨੂੰ ਉਪਦੇਸ਼ ਦੇਣਾ, ਸੁਣਾ ਵੀ ਕੋਈ ਗੁਰੂ ਦੀ ਗੱਲ, ਸੰਗਤ ਕਰਨੀ ਪਿਆਰਿਓ। ਇੱਥੇ ਜਿੱਥੇ ਆਪਾਂ ਬੈਠੇ ਹਾਂ ਨਾ, ਇਹ ਸਥਾਨ ਐਵੇਂ ਨਹੀਂ ਬਣਿਆ ਪਿਆਰਿਓ। ਇੱਥੇ ਬੈਠ ਕੇ ਉਹਨਾਂ ਘੋਰ ਤਪ ਕੀਤਾ, ਤਪੱਸਿਆ ਕੀਤੀ ਹੈ, ਤਪੱਸਿਆ ਕੀਤੀ ਹੈ ਉਹਨਾਂ, ਤਾਂ ਸਾਰੀ ਦੁਨੀਆ ਆ ਕੇ ਅੱਜ ਨਤਮਸਤਕ ਹੁੰਦੀ ਹੈ ਪਿਆਰਿਓ, ਤਾਂ ਸੀਸ ਝੁਕਦਾ, ਨਹੀਂ ਤੇ ਕਿੰਨੇ ਆਪਣੇ ਵੱਡੇ ਵਡੇਰੇ ਚਲੇ ਗਏ ਨੇ, ਨਾਮ ਨਹੀਂ ਯਾਦ ਪਿਆਰਿਓ। ਵੱਧ ਤੋਂ ਵੱਧ ਦਾਦਾ ਯਾਦ ਹੋਵੇਗਾ ਕਈਆਂ ਨੂੰ, ਤੇ ਕਈਆਂ ਨੂੰ ਪੜਦਾਦਾ ਯਾਦ ਹੋਵੇਗਾ, ਬਸ ਇੱਥੇ ਕੁ ਤੱਕ ਹੈ ਪਿਆਰਿਓ। ਇੱਥੇ ਜਪਿਆ ਉਹਨਾਂ ਨੇ, ਤਾਂ ਕਰਕੇ ਦੁਨੀਆ ਨਮਸਕਾਰ ਕਰਦੀ ਹੈ, ਪਰ ਰਹਿੰਦੀ ਦੁਨੀਆ ਤੱਕ ਨਾਮ ਰਹਿਣਾ ਉਹਨਾਂ ਦਾ। ਨਾਮ ਰਹਿਓ ਸਾਧੂ ਰਹਿਓ, ਰਹਿੰਦੀ ਦੁਨੀਆ ਤੱਕ ਜਿਹੜਾ ਇੱਥੇ ਜਪਿਆ ਨਾਮ ਹੈ ਉਹ ਖਤਮ ਥੋੜ੍ਹੀ ਹੋ ਜਾਣਾ ਪਿਆਰਿਓ। ਤੇ ਫਿਰ ਗੁਰੂ ਹੁਣ ਕੀ ਕਹਿੰਦਾ ਹੈ, ਭਾਈ ਤੂੰ ਮੰਗਣਾ ਹੈ। ਹੁਣ ਆਪਾਂ ਆਉਂਦੇ ਆ ਕੇ ਮੱਥਾ ਟੇਕਨੇ ਆ ਗੁਰੂ ਤੋਂ, ਆਪਾਂ ਮੰਗ ਮੰਗਨੇ ਆ, ਪਾਤਸ਼ਾਹ ਘਰ ਵਿੱਚ ਸੁੱਖ ਦੇਵੀਂ, ਕਲੇਸ਼ਾਂ ਦਾ ਨਾਸ਼ ਹੋਵੇ, ਧੀਆਂ ਪੁੱਤਰ ਸੈਟਲ ਹੋ ਜਾਣ। ਹਰ ਇੱਕ ਦੇ ਮਨ ਦਾ ਇਹੀ ਪਿਆਰਿਓ ਫੁਰਨਾ ਹੈ, ਹਰ ਇੱਕ ਦੀ ਅਰਦਾਸ ਹੈ। ਫਿਰ ਮਹਾਰਾਜ ਨੇ ਬਾਣੀ ਅੰਦਰ ਕਹਿ ਦਿੱਤਾ, ਜਦੋਂ ਆਪਾਂ ਹੁਣ ਸ਼ਬਦ ਪੜ੍ਹਿਆ ਨਾ, ਭੁੱਖੇ ਭਗਤ ਨਾ ਕੀਜੈ ਜੇ ਮਾਲਾ ਆਪਣੀ ਲੀਜੈ, ਆਪਾਂ ਸ਼ਬਦ ਪੜ੍ਹਿਆ ਹੁਣੇ। ਇਹ ਸਾਰੇ ਸ਼ਬਦ ਵਿੱਚ ਗੁਰੂ ਨਾਲ ਗੱਲ ਕੀਤੀ ਜਾ ਰਹੀ ਹੈ। ਗੁਰੂ ਨੂੰ ਕਿਹਾ ਜਾ ਰਿਹਾ, ਮਹਾਰਾਜ ਭੁੱਖਿਆਂ ਤੇ ਭਗਤੀ ਨਹੀਂ ਹੁੰਦੀ। ਭੁੱਖੇ ਭਗਤ ਨਾ ਕੀਜੈ ਜੈ ਮਾਲਾ ਆਪਣੀ ਲੀਜੈ। ਕਹਿੰਦੇ ਭੁੱਖਿਆਂ ਭਗਤੀ ਨਹੀਂ ਹੁੰਦੀ। ਸਾਨੂੰ ਲੋੜ ਹੈ ਕੁਝ ਵਸਤੂਆਂ ਦੀ, ਸਾਨੂੰ ਸਾਡੇ ਮਨ ਦੇ ਫੁਰਨੇ ਨੇ, ਸਾਨੂੰ ਕੁਝ ਚਾਹੀਦਾ ਹੈ। ਕਹਿੰਦਾ ਆਪ ਨ ਦੇਵੋ ਤਾਂ ਲੇਵੋ ਮੰਗੇ। ਕਹਿੰਦੇ ਜੇ ਤੁਸੀਂ ਨਾਮ ਨਾ ਦਿੱਤਾ ਅਸੀਂ ਮੰਗ ਲੈਣਾ, ਸਾਨੂੰ ਕਾਹਦੀ ਸੰਗ ਹੈ। ਹੁਣ ਭਗਤ ਨੂੰ, ਜਿਹੜਾ ਭਗਤੀ ਕਰਨ ਵਾਲਾ, ਜਿਹੜਾ ਨਾਮ ਜਪਣ ਵਾਲਾ, ਜਿਵੇਂ ਆਪਾਂ ਸੰਗਤ ਕਰ ਰਹੇ ਹਾਂ, ਜਦੋਂ ਆਪਾਂ ਸੰਗਤ ਕਰਾਂਗੇ, ਰੋਜ਼ ਗੁਰੂ ਦੇ ਚਰਨਾਂ 'ਚ ਬੈਠਾਂਗੇ ਤੇ ਆਪਣੀ ਸੰਗ ਖਤਮ ਹੋ ਜਾਣੀ ਹੈ। ਆਪਾਂ ਗੁਰੂ ਤੋਂ ਮੰਗ ਵੀ ਸਕਦੇ ਹਾਂ, ਪਾਤਸ਼ਾਹ ਇਹ ਚੀਜ਼ ਦੀ ਲੋੜ ਹੈ, ਇਹ ਮਹਾਰਾਜ ਦੀ ਬਾਣੀ ਕਹਿ ਰਹੀ ਹੈ।
ਕਹਿੰਦੇ ਆਪ ਨਾ ਦੇਵੋ ਤਾਂ ਲੇਵੋ ਮੰਗੇ, ਜੇ ਤੁਸੀਂ ਨਾਮ ਦਿੱਤਾ ਅਸੀਂ ਮੰਗ ਲੈਣਾ। ਕੀ ਚਾਹੀਦਾ? ਕਹਿੰਦੇ ਦੋਏ ਸਿਰ ਮੰਗੋ ਦਾਲੇ। ਮਹਾਰਾਜ ਕਹਿੰਦੇ ਬਾਣੀ ਅੰਦਰ ਸਮਝਾਣਾ ਕਰਦੇ, ਸਾਨੂੰ ਕੀ ਚਾਹੀਦਾ? ਬਸ ਦੋ ਟਾਈਮ ਦਾ ਖਾਣਾ, ਰੋਟੀ ਪਾਣੀ ਆਟਾ ਚਾਹੀਦਾ। ਇਹ ਬਾਣੀ ਅੰਦਰ ਲਿਖਿਆ ਪਿਆ, ਵੇਖੋ ਸਾਨੂੰ ਕੀ ਚਾਹੀਦਾ? ਆਟਾ ਚਾਹੀਦਾ, ਦਾਲ ਚਾਹੀਦੀ ਹੈ, ਘਿਓ ਚਾਹੀਦਾ, ਬਸ ਪਾਈਆ ਖੰਡ, ਘਰ ਦਾ ਗੁਜ਼ਾਰਾ ਹੋ ਜਾਵੇ। ਫਿਰ ਬੱਚੇ ਨੂੰ, ਹੁਣ ਬੱਚਿਆਂ ਵਾਸਤੇ ਕੀ ਚਾਹੀਦਾ? ਸਿਰਹਾਨਾ ਅਵਰ ਤਲਾਈ, ਇਹ ਵੀ ਮੰਗ ਲਿਆ ਪਿਆਰਿਓ। ਸਰਾਣਾ ਵੀ ਚਾਹੀਦਾ ਹੈ, ਤਲਾਈ ਵੀ ਚਾਹੀਦਾ, ਸੋਹਣਾ ਬਿਸਤਰ ਹੋਵੇ ਬੱਚਿਆਂ ਵਾਸਤੇ, ਤਾਂ ਹੀ ਨਾਮ ਜਪਿਆ ਜਾਣਾ। ਕਹਿੰਦੇ ਫਿਰ ਇਹ ਸਾਰੀਆਂ ਚੀਜ਼ਾਂ ਮੈਂ ਲਾਲਚ ਕਰਕੇ ਨਹੀਂ ਮੰਗ ਰਿਹਾ, ਹੰਕਾਰ ਵਿੱਚ ਨਹੀਂ ਮੰਗ ਰਿਹਾ, ਮੈਨੂੰ ਇਹ ਚੀਜ਼ਾਂ ਦੀ ਲੋੜ ਹੈ ਪਾਤਸ਼ਾਹ, ਇਹ ਚੀਜ਼ਾਂ ਬਿਨਾਂ ਨਹੀਂ ਸਰਦਾ, ਇਹ ਚੀਜ਼ਾਂ ਤੋਂ ਬਿਨਾਂ ਕਿਸੇ ਦਾ ਵੀ ਨਹੀਂ ਸਰਨਾ ਪਿਆਰਿਓ। ਕਹਿੰਦੇ ਚੀਜ਼ਾਂ ਬਿਨਾਂ ਮੇਰਾ ਨਹੀਂ ਸਰਦਾ ਪਾਤਸ਼ਾਹ, ਤਾਂ ਹੀ ਤੁਹਾਡੇ ਤੋਂ ਮੰਗ ਰਿਹਾ, ਕਿਉਂਕਿ ਇਹ ਚੀਜ਼ਾਂ ਬਿਨਾਂ ਸਰਦਾ ਨਹੀਂ। ਪਰ ਨਾਲ ਹੀ ਪਾਤਸ਼ਾਹ ਫਰਮਾਨ ਕਰਦੇ ਨੇ, ਇੱਕ ਨਾਉ ਤੇਰਾ ਮੈਂ ਫੱਬੋ, ਮੈਂ ਨਾਹੀ ਕੀਤਾ ਲੱਭੋ, ਇੱਕ ਨਾਉ ਤੇਰਾ ਮੈਂ ਫੱਬੋ। ਕਹਿੰਦੇ ਮੈਂ ਕੋਈ ਲੋਭ ਨਹੀਂ ਕੀਤਾ, ਮੈਨੂੰ ਕੋਈ ਲਾਲਚ ਨਹੀਂ, ਪਰ ਮੈਨੂੰ ਇਹ ਚੀਜ਼ਾਂ ਦੀ ਲੋੜ ਹੈ ਪਾਤਸ਼ਾਹ, ਮੰਗਣਾ ਵੀ ਤੇ ਤੇਰੇ ਤੋਂ ਹੀ ਹੈ। ਪਿਆਰ ਨਾਲ ਗੱਲਾਂ ਹੋ ਰਹੀਆਂ ਪਿਆਰਿਓ। ਇੱਕ ਨਾਉ ਤੇਰਾ ਮੈਂ ਫੱਬੋ, ਪਰ ਮੈਨੂੰ ਭਾਉਂਦਾ ਕੀ ਹੈ? ਤੇਰਾ ਨਾਮ ਭਾਉਂਦਾ, ਤੇਰੇ ਨਾਮ ਬਿਨਾਂ ਕੁਝ ਚੇਤੇ ਹੀ ਨਹੀਂ ਮੈਨੂੰ, ਤੇਰੇ ਨਾਮ ਤੋਂ ਬਿਨਾਂ ਮੈਨੂੰ ਕੁਝ ਨਜ਼ਰ ਹੀ ਨਹੀਂ ਆਉਂਦਾ। ਮੈਨੂੰ ਤੇਰਾ ਨਾਮ ਚਾਹੀਦਾ, ਪਰ ਤੇਰਾ ਨਾਮ ਜਪਾਂਗਾ ਤਾਂ ਜੇ ਘਰ ਵਿੱਚ ਆਟਾ ਹੋਵੇਗਾ, ਜੇ ਬੱਚਿਆਂ ਉੱਪਰ ਤਲਾਈ ਹੋਵੇਗੀ, ਸਿਰਹਾਣਾ ਹੋਵੇਗਾ, ਰਜਾਈ ਹੋਵੇਗੀ, ਜਪਿਆ ਵੀ ਤਾਂ ਜਾਣਾ। ਤੇ ਪਾਤਸ਼ਾਹ ਕੀ ਕਹਿੰਦੇ ਨੇ? ਪਿਆਰਿਆ, ਜੇ ਤੂੰ ਗੁਰੂ ਦੇ ਗੁਣ ਆਪਣੇ ਅੰਦਰ ਧਾਰਨ ਕਰਨੇ, ਫਿਰ ਕੀ ਕਰਨਾ? ਬਾਂਸ ਬੜਾਈ ਬੁੱਢਿਆ ਇਉਂ ਮਤ ਡੂਬੋ ਕੋਏ। ਮਹਾਰਾਜ ਕਹਿੰਦੇ ਜੇ ਤੂੰ ਵਾਕਈ ਬਣਨਾ ਚਾਹੁੰਦਾ ਨਾ ਸੰਗਤ ਵਿੱਚ ਆ ਕੇ ਰੱਬ ਵਰਗਾ, ਜੇ ਤੂੰ ਚਾਹੁੰਦਾ ਕਿ ਤੂੰ ਹਰੀ ਵਰਗਾ ਬਣ ਜਾਵੇਂ, ਤੂੰ Raja Sahib ਵਰਗਾ ਬਣ ਜਾਵੇਂ, ਤੇ ਪਾਤਸ਼ਾਹ ਕਹਿੰਦੇ ਤੈਨੂੰ ਆ ਕੇ ਆਪਣੇ ਅੰਦਰ ਜਿਹੜਾ ਤੇਰੇ ਪੋਲ ਪਿਆ ਨਾ, ਉਹਨੂੰ ਖਤਮ ਕਰਨਾ ਪੈਣਾ। ਹੁਣ ਬਾਂਸ ਅੰਦਰੋਂ ਪੋਲਾ ਹੁੰਦਾ, ਇਸ ਕਰਕੇ ਉਹਦੇ ਅੰਦਰ ਚੰਦਨ ਵਾਲੇ ਗੁਣ ਨਹੀਂ ਆ ਸਕਦੇ, ਚੰਦਨ ਵਾਲੀ ਖੁਸ਼ਬੂ ਬਾਂਸ ਅੰਦਰ ਨਹੀਂ ਆ ਸਕਦੀ ਪਿਆਰਿਓ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ। ਕਿਉਂ? ਕਿਉਂਕਿ ਅੰਦਰੋਂ ਪੋਲਾ ਹੈ। ਇਸੇ ਤਰ੍ਹਾਂ ਪਾਤਸ਼ਾਹ ਫਰਮਾਨ ਕਰਦੇ ਨੇ, ਇਨਸਾਨ ਤੂੰ ਵੀ ਅੰਦਰੋਂ ਪੋਲਾ, ਤੇਰੇ ਅੰਦਰ ਹਲੇ ਪੋਲ ਹੈ, ਤੈਨੂੰ ਸ਼ੱਕ ਹੈ ਕਿ ਪਤਾ ਨਹੀਂ ਅਰਦਾਸ ਪੂਰੀ ਹੋਣੀ ਹੈ ਕਿ ਨਹੀਂ ਹੋਣੀ, ਪਤਾ ਨਹੀਂ ਸੰਗਤ ਵਿੱਚ ਬੈਠਣ ਦਾ ਕੋਈ ਫਲ ਮਿਲਣਾ ਕਿ ਨਹੀਂ ਮਿਲਣਾ। ਜਦੋਂ ਤੇਰੇ ਅੰਦਰੋਂ ਇਹ ਪੋਲ ਖਤਮ ਹੋ ਗਈ, ਭਰੋਸਾ ਬਣ ਗਿਆ, ਫਿਰ ਤੂੰ ਗੁਰੂ ਦੇ ਗੁਣ ਆਪਣੇ ਅੰਦਰ ਗ੍ਰਹਿਣ ਕਰ ਲਵੇਂਗਾ। ਫਿਰ ਪਾਤਸ਼ਾਹ ਕਹਿੰਦੇ ਬਾਂਸ ਅੰਦਰ ਇੱਕ ਇੱਕ ਗਿੱਠ ਤੇ ਜਿਹੜੀਆਂ ਗੰਢਾਂ ਬਣੀਆਂ ਹੋਈਆਂ ਨਾ, ਉਹ ਤੇਰੇ ਅੰਦਰ ਭਰਮ ਵਾਲੀਆਂ ਗੰਢਾਂ ਬਣੀਆਂ ਹੋਈਆਂ ਨੇ, ਉਹ ਗੰਢਾਂ ਨੂੰ ਮਿਟਾਉਣਾ ਪੈਣਾ, ਤਾਂ ਜਾ ਕੇ ਤੈਨੂੰ ਰੱਬ ਦੀ ਪ੍ਰਾਪਤੀ ਹੋਣੀ ਹੈ।
ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਚੀਜ਼ ਸਭ ਚਾਹੀਦੀ ਹੈ। ਹੁਣ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਆਉਂਦੇ ਹਾਂ, ਆਪਾਂ ਇਹ ਗੁਰੂ ਦੇ ਦਵਾਰੇ ਭਾਵ ਗੁਰੂ ਦੇ ਦਰਵਾਜ਼ੇ ਤੇ ਪਹੁੰਚਦੇ ਹਾਂ ਪਿਆਰਿਓ। ਤੇ ਯਾਦ ਰੱਖਿਓ ਪਿਆਰਿਓ, ਜਿਹੜੇ ਬੱਚੇ ਸਿਰਫ ਸਕੂਲ ਦੇ ਦਰਵਾਜ਼ੇ ਤੇ ਜਾ ਕੇ ਮੱਥਾ ਟੇਕ ਕੇ ਵਾਪਸ ਮੁੜ ਆਉਣ ਨਾ, ਉਹ ਕਦੇ ਪਾਸ ਨਹੀਂ ਹੋਣ ਲੱਗੇ। ਜਿਹੜੇ ਸਿਰਫ ਸਕੂਲ ਤੱਕ ਸੀਮਤ ਰਹਿਣ, ਜਾ ਕੇ ਘੁੰਮੇ, ਕਈ ਬੱਚੇ ਪਿਆਰੇ ਐਸੇ ਅੱਜ ਵੀ ਸਕੂਲਾਂ ਵਿੱਚ ਨੇ ਜਿਹੜੇ ਘਰੋਂ ਤੇ ਸਕੂਲ ਜਾਣਗੇ, ਸਕੂਲ ਚੋਂ ਗਾਇਬ ਹੋ ਜਾਂਦੇ ਨੇ ਪਿਆਰਿਓ, ਛੁੱਟੀ ਟਾਈਮ ਘਰ ਆ ਜਾਣਾ। ਐਸੇ ਬੱਚੇ ਨੇ ਉਹ ਫਿਰ ਜਦੋਂ ਰਿਜ਼ਲਟ ਆਉਂਦਾ ਫਿਰ ਉਹਨਾਂ ਦੇ ਫੱਫਾ ਲੱਗਦਾ, ਪਰ ਫਸਟ ਵਾਲਾ ਨਹੀਂ, ਫੇਲ ਵਾਲਾ ਲੱਗਦਾ ਪਿਆਰਿਓ। ਇਸ ਕਰਕੇ ਪਾਤਸ਼ਾਹ ਕਹਿੰਦੇ ਜੇ ਤੂੰ ਗੁਰੂ ਦੇ ਦਵਾਰੇ ਤੇ ਆਇਆ ਨਾ, ਜੇ ਗੁਰੂ ਦੇ ਦਵਾਰੇ ਤੇ ਆਇਆ ਤੇ ਥੋੜ੍ਹਾ ਤੈਨੂੰ ਅੰਦਰ ਹੋਰ ਵੜਨਾ ਪੈਣਾ ਗੁਰੂ ਨੂੰ ਮਿਲਣ ਵਾਸਤੇ, ਦਰਵਾਜ਼ੇ ਤੱਕ ਸੀਮਤ ਨਹੀਂ। ਹੁਣ ਜਿਹੜੇ ਬੱਚੇ ਸਕੂਲ 'ਚ ਬੈਠਦੇ ਨੇ, ਦਰਵਾਜ਼ੇ 'ਤੇ ਜਾਂਦੇ ਨੇ, ਫਿਰ ਬੈਠਦੇ ਨੇ, ਫਿਰ ਟੀਚਰਾਂ ਦੀ ਗੱਲ ਸੁਣਨਗੇ, ਕਿਤਾਬਾਂ ਨੂੰ ਪੜ੍ਹਨਗੇ, ਉਹਨਾਂ ਨੂੰ ਦੁਬਾਰਾ ਦੁਬਾਰਾ ਅਭਿਆਸ ਕਰਨਗੇ, ਰਿਪੀਟ ਕਰਨਗੇ। ਅਤੇ ਜਦੋਂ ਪਿਆਰਿਓ ਮਾਰਚ ਵਿੱਚ, ਫਰਵਰੀ ਵਿੱਚ ਜਦੋਂ ਪੇਪਰ ਪੈਂਦੇ ਨੇ ਨਾ, ਫਿਰ ਉਹਨਾਂ ਤੋਂ ਪੁੱਛਿਆ ਜਾਂਦਾ ਵੀ ਕੀ ਕੀ ਹੋਇਆ, ਕਿਵੇਂ ਹੋਇਆ, ਫਲਾਣਾ ਕੀ ਚੀਜ਼ ਸੀ, ਹਰ ਇੱਕ ਸਵਾਲ ਪੁੱਛਿਆ ਜਾਂਦਾ। ਅਤੇ ਜਦੋਂ ਪਿਆਰਿਓ ਰਿਜ਼ਲਟ ਆਉਂਦਾ ਨਾ ਮਾਰਚ 'ਚ ਜਾਂ ਕਈਆਂ ਦਾ ਹੁਣ ਅਪ੍ਰੈਲ ਮਈ 'ਚ ਵੀ ਆਉਣ ਲੱਗ ਗਿਆ, ਜਦੋਂ ਰਿਜ਼ਲਟ ਆਉਂਦਾ ਫਿਰ ਉੱਥੇ ਉਹੀ ਪਾਸ ਹੁੰਦੇ ਨੇ ਜਿਨ੍ਹਾਂ ਪੜ੍ਹਿਆ ਕੁਝ। ਹੁਣ ਆਪਾਂ ਗੁਰੂ ਦੀ ਸੰਗਤ ਵਿੱਚ ਆਉਂਦੇ ਹਾਂ, ਆਪਾਂ ਆਪਣੀ ਗੱਲ ਦੁਨਿਆਵੀ ਗੱਲ ਕਰਕੇ ਨਾਲ ਗੁਰੂ ਦੀ ਗੱਲ ਕਰਨੀ ਹੈ। ਆਪਾਂ ਗੁਰੂ ਦੇ ਦੁਆਰੇ ਤੇ ਆਉਂਦੇ ਹਾਂ, ਇੱਥੇ ਬੈਠ ਕੇ ਆਪਾਂ ਗੁਰੂ ਤੋਂ ਸਿੱਖਣਾ ਹੈ ਕਿ ਕਿਵੇਂ ਭਾਈ ਗੁਰੂ ਨੇ ਸਿਖਾਇਆ ਕਿ ਜੇ ਸਰਸਾ ਨਦੀ ਵਾਂਗ ਜੇ ਕਿਤੇ ਫੌਜ ਚੜ੍ਹ ਕੇ ਆ ਜਾਵੇ, ਉੱਪਰ ਜ਼ਾਲਮ ਉੱਪਰ ਆਪਾਂ ਨੂੰ ਹਮਲਾ ਕਰ ਰਹੇ ਨੇ, ਤੇ ਉੱਥੇ ਵੀ ਮੈਂ ਨਿਤਨੇਮ ਨਹੀਂ ਛੱਡਿਆ। ਤੇ ਤੂੰ ਪਿਆਰਿਆ ਅੱਜ ਧੁੰਦ ਵੇਖ ਕੇ ਡਰ ਰਿਹਾ, ਤੂੰ ਅੱਜ ਧੁੰਦ ਵੇਖ ਕੇ ਡਰ ਰਿਹਾ। ਵੇਖ ਉਹ ਵੀ ਸਮਾਂ ਸੀ ਜਦੋਂ ਸਰਸਾ ਨਦੀ ਤੇ ਪਿਆਰੇ ਪਰਿਵਾਰ ਵਿਛੋੜਾ ਪਿਆ ਨਾ, ਆਪਾਂ ਸੁਣਦੇ ਹਾਂ ਇਤਿਹਾਸ ਆਪਣਾ। ਉਦੋਂ ਗੁਰੂ ਸਾਹਿਬ ਨੇ ਸਿਖਾਇਆ ਕਿ ਭਾਈ ਜੇ ਇੰਨਾ ਤੁਹਾਡੇ ਤੇ ਜ਼ੁਲਮ ਹੋ ਰਿਹਾ ਹੋਵੇ, ਇੰਨੀ ਵੱਡੀ ਭੀੜ ਪੈ ਜਾਵੇ, ਫਿਰ ਵੀ ਤੁਸੀਂ ਨਿਤਨੇਮ ਨਹੀਂ ਛੱਡਣਾ। ਪਰ ਆਪਾਂ ਨੂੰ ਮਾਫ ਕਰਿਓ ਪਿਆਰਿਓ, ਇੱਥੇ ਗੁਰੂ ਦੇ ਚਰਨਾਂ ਵਿੱਚ ਆਉਣ ਦਾ ਆਪਾਂ ਨੂੰ ਇਹ ਹੁੰਦਾ ਵੀ ਧੁੰਦ ਬਹੁਤ ਹੈ, ਠੰਡ ਬਹੁਤ ਹੈ। ਪਰ ਪਿਆਰੇ ਜਦੋਂ ਕਿਤੇ ਵਿਆਹ ਹੁੰਦਾ ਨਾ, ਉਦੋਂ ਜਾ ਕੇ ਵੇਖ ਲਿਓ, ਕਹਿਣ ਦੀ ਲੋੜ ਨਹੀਂ। ਜਦੋਂ ਕਿਤੇ ਵਿਆਹ ਹੁੰਦਾ ਨਾ ਕਿਤੇ, ਤੇ ਉੱਥੇ ਜਿਹੜੇ ਕੱਪੜੇ ਪਾਏ ਹੁੰਦੇ ਨਾ ਪਿਆਰਿਓ, ਉਹਨਾਂ 'ਚ ਠੰਡ ਹੀ ਨਹੀਂ ਲੱਗਦੀ ਪਿਆਰਿਓ। ਕੱਲ੍ਹ ਕਿੰਨੀ ਠੰਡ ਸੀ, ਪਰ ਜਿਹੜੇ ਬਸਤਰ ਲੋਕ ਪਾਉਂਦੇ ਨੇ ਨਾ ਠੰਡਾਂ ਵਿੱਚ, ਉਹ ਪਿਆਰਿਓ ਉੱਪਰ ਕੋਟੀ ਨਹੀਂ ਪਾਉਣੀ ਕਿ ਸਾਡੇ ਕੱਪੜੇ ਨਹੀਂ ਵਿਕਣੇ, ਉਦੋਂ ਠੰਡ ਨਹੀਂ ਲੱਗਦੀ। ਪਰ ਜਦੋਂ ਗੁਰੂ ਦੇ ਆਪਾਂ ਚਰਨਾਂ ਕੋਲ ਆਉਣਾ ਨਾ ਪਿਆਰਿਓ, ਗੁਰੂ ਦੇ ਕੋਲ ਆ ਕੇ ਆਪਾਂ ਬੈਠਣਾ, ਉਦੋਂ ਵੱਡੀ ਠੰਡ ਮਹਿਸੂਸ ਹੁੰਦੀ ਹੈ। ਇਸ ਕਰਕੇ ਆਪਾਂ ਹਾਰਦੇ ਜਾ ਰਹੇ ਹਾਂ। ਤੇ ਪਾਤਸ਼ਾਹ ਫਰਮਾਨ ਕਰਦੇ ਨੇ, ਜਿਹੜਾ ਜਾ ਕੇ ਸਕੂਲ ਵਿੱਚ ਬੱਚਾ ਪੜ੍ਹੇਗਾ, ਪਾਸ ਪਿਆਰਿਆ ਉਹਨੇ ਹੀ ਹੋਣਾ।
ਰਿਜ਼ਲਟ ਆਉਣਾ ਹੈ, ਇੱਕ ਨੂੰ ਐਫ ਮੈਨੇ ਫਸਟ ਮਿਲਣਾ, ਇੱਕ ਤੇ ਐਫ ਲੱਗ ਜਾਣੀ ਫੇਲ ਵਾਲੀ ਹੈ। ਦੋਵੇਂ ਐਫ ਹੀ ਹੈ, ਫੱਫਾ ਹੀ ਹੈ, ਇੱਕ ਫਸਟ ਵਾਲਾ, ਇੱਕ ਫੇਲ ਵਾਲਾ। ਇਸੇ ਤਰ੍ਹਾਂ ਗੁਰੂ ਦੁਆਰੇ ਆਪਾਂ ਆਉਂਦੇ ਹਾਂ, ਗੁਰੂ ਤੋਂ ਸਿੱਖਣਾ ਆਪਾਂ। ਪਾਤਸ਼ਾਹ ਕਹਿੰਦੇ ਕੀ ਭਾਈ, ਜੇ ਇੰਨੀ ਵੱਡੀ ਭੀੜ ਬਣ ਜਾਵੇ ਨਿਤਨੇਮ ਨਹੀਂ ਛੱਡਣਾ। ਆਪਾਂ ਤੇ ਪਿਆਰਿਓ ਗੁਰੂ ਨੂੰ ਵੈਸੇ ਹੀ ਭੁਲਾਈ ਬੈਠੇ, ਵਿਸਾਰਿਆ ਹੋਇਆ ਮਨ ਵਿੱਚੋਂ। ਪਾਤਸ਼ਾਹ ਕਹਿੰਦੇ ਜੇ ਤੁਹਾਡੇ ਤੇ ਇੰਨੀ ਭੀੜ ਆ ਜਾਵੇ, ਆਪਣਾ ਨਿਤਨੇਮ ਨਹੀਂ ਛੱਡਣਾ। ਉਹ ਪਿਆਰਿਆ, ਤੂੰ ਗੁਰੂ ਦੀ ਸੰਗਤ ਵਿੱਚ ਤੇ ਆਉਣਾ, ਖਿਆਲ ਰੱਖਣੀ, ਚੁਗਲੀ ਨਿੰਦਿਆ ਤੋਂ ਦੂਰ ਰਹਿਣਾ, ਕਿਸੇ ਤੇ ਅੱਤਿਆਚਾਰ ਨਹੀਂ ਕਰਨਾ, ਕਿਸੇ ਗਰੀਬ ਮਾਰ ਨਹੀਂ ਕਰਨੀ। ਇਹ ਪਾਤਸ਼ਾਹ ਸਿੱਖਾਂਗੇ ਆਪਾਂ ਗੁਰੂ ਦੀ ਬਾਣੀ ਚੋਂ, ਗੁਰੂ ਦੇ ਚਰਨਾਂ 'ਚ ਬੈਠ ਕੇ ਸਿੱਖਾਂਗੇ। ਤੇ ਜਦੋਂ ਆਪਣੇ ਤੇ ਪੇਪਰ ਪਿਆ ਨਾ ਪਿਆਰਿਓ, ਕੋਈ ਐਸਾ ਸਮਾਂ ਆ ਗਿਆ ਜਦੋਂ ਗੁਰੂ ਨੇ ਪਰਖਣਾ, ਗੁਰੂ ਪੇਪਰ ਹੀ ਪਾਉਂਦਾ ਪਿਆਰਿਓ। ਕਈ ਪਾਸ ਹੋ ਜਾਂਦੇ ਨੇ, ਕਈ ਫੇਲ ਹੋ ਜਾਂਦੇ ਨੇ। ਤੇ ਜਦੋਂ ਗੁਰੂ ਪੇਪਰ ਪਾਵੇਗਾ, ਜੇ ਹੁਣ ਆਪਾਂ ਸਿੱਖੇ ਆ ਤੇ ਆਪਾਂ ਪੇਪਰ ਵਿੱਚੋਂ ਪਾਸ ਹੋ ਜਾਵਾਂਗੇ, ਫਿਰ ਗੁਰੂ ਆਪ ਪਾਸ ਵੀ ਕਰਾ ਦਿੰਦਾ ਪਿਆਰਿਓ। ਤੇ ਜੇ ਪਿਆਰਿਓ ਕਦੇ ਪੜ੍ਹਿਆ ਹੀ ਨਹੀਂ, ਕਦੇ ਸੁਣਿਆ ਹੀ ਨਹੀਂ, ਤੇ ਫਿਰ ਤੇ ਫੇਲ ਹੋਏ ਹੀ ਪਏ ਆ ਪਿਆਰਿਓ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਤੂੰ ਕੀ ਕਰਨਾ ਹੈ, ਤੂੰ ਗੁਰੂ ਦੇ ਦੁਆਰੇ ਤੇ ਆ ਕੇ ਇੱਥੋਂ ਵਾਪਸ ਨਹੀਂ ਮੁੜਨਾ, ਇੱਥੋਂ ਆ ਕੇ ਤੂੰ ਗੁਰੂ ਦੀ ਬਾਣੀ ਸੁਣਨੀ ਹੈ, ਗੁਰੂ ਦੀ ਸੰਗਤ ਕਰਨੀ ਹੈ, ਫਿਰ ਜਾ ਕੇ ਗੁਰੂ ਨਾਲ ਮੇਲ ਹੋਣਾ, ਤਾਂ ਜਾ ਕੇ ਗੁਰੂ ਦੀ ਪ੍ਰਾਪਤੀ ਹੋਣੀ ਹੈ ਪਿਆਰਿਓ। ਆਓ ਬੜੇ ਵਡਭਾਗੇ ਹੋ, ਗੁਰੂ ਸਾਹਿਬ ਦੇ ਚਰਨਾਂ 'ਚ ਬੈਠ ਕੇ ਹਾਜ਼ਰੀਆਂ ਲਵਾ ਰਹੇ ਹੋ। ਕੋਸ਼ਿਸ਼ ਕਰਿਆ ਕਰੋ ਪਿਆਰਿਓ, ਗੁਰੂ ਦੇ ਦੁਆਰੇ ਤੋਂ ਪਿੱਛੇ ਨਾ ਮੁੜ ਜਾਇਆ ਕਰੋ। ਜਿਹੜੀਆਂ ਸੰਗਤਾਂ ਘਰਾਂ ਵਿੱਚ ਵੀ ਨੇ ਨਾ ਪਿਆਰਿਓ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸੰਗਤ ਕਹਿੰਦੀ ਤੇ ਜ਼ਰੂਰ ਹੈ, ਪਾਤਸ਼ਾਹ ਦੀ ਜੋ ਸੰਗਤ ਹੈ ਨਾ, Raja Sahib ਦੇ ਜੋ ਨਾਮ ਨਾਲ ਜੁੜੀ ਹੈ ਸੰਗਤ, ਲੁਧਿਆਣੇ ਤੋਂ ਇੰਗਲੈਂਡ, ਅਮਰੀਕਾ, ਕੈਨੇਡਾ ਤੱਕ ਪਿਆਰਿਓ ਆਪਣੇ ਇਹ ਵੀਡੀਓ ਜਾਂਦੀ ਹੈ। ਕਹਿੰਦੇ ਜ਼ਰੂਰ ਨੇ ਕਿ ਬਾਬਾ ਜੀ ਤੁਹਾਡੀ ਵੀਡੀਓ ਸੁਣਨੀ ਆ, ਕਈ ਸਲਾਹੁੰਦੇ ਵੀ ਨੇ, ਚਲੋ ਬੜਾ ਸਾਰਿਆਂ ਦਾ ਧੰਨਵਾਦ। ਪਰ ਕਹਿਣ ਦਾ ਭਾਵ ਸਿਰਫ ਸੁਣਨ ਨਾਲ ਨਹੀਂ ਵੀ ਸੁਣ ਲਿਆ ਤੇ ਬਸ, ਇਹਨੇ ਤੇ ਕਮਾਈ ਕਰਨੀ ਹੈ। ਗੁਰੂ ਕਹਿ ਕੀ ਕੀ ਰਿਹਾ, Raja Sahib ਦੇ ਬਚਨ ਕੀ ਸੀ, ਇੱਥੇ ਬੈਠ ਕੇ ਜਦੋਂ ਉਹਨਾਂ ਭਗਤੀ ਕੀਤੀ ਹੈ, ਕਿਉਂ ਕੀਤੀ ਹੈ, ਤੇ Raja Sahib ਨੇ ਭਗਵਾਨ ਬਲਾ ਦੀ ਰਚਨਾ ਕਿਉਂ ਕੀਤੀ, ਆਪਾਂ ਨੂੰ ਸਿੱਖਣਾ ਪੈਣਾ ਪਿਆਰੋ। ਇਹਦੇ ਵਿੱਚੋਂ ਆਪਾਂ ਨੂੰ ਨਿਚੋੜ ਕੱਢਣਾ ਪੈਣਾ ਹੈ। ਤੇ ਗੁਰੂ ਦੀ ਬਾਣੀ ਸੁਣ ਕੇ, ਗੁਰੂ ਦੇ ਵਾਕ ਸੁਣ ਕੇ, ਗੁਰੂ ਦੀਆਂ ਸਾਖੀਆਂ ਸੁਣ ਕੇ, ਤੇ ਉਹਨਾਂ ਵਿੱਚੋਂ ਆਪਾਂ ਫਿਰ ਆਪਣੇ ਅੰਦਰ ਇਹ ਚੀਜ਼ਾਂ ਨੂੰ ਧਾਰਨ ਕਰਕੇ ਪਾਸ ਹੋਣਾ ਪਿਆਰਿਓ। ਇਹ ਚੀਜ਼ਾਂ ਨੂੰ ਫੋਲੋ ਕਰਨਾ ਆਪਾਂ, ਤਾਂ ਜਾ ਕੇ ਆਪਾਂ ਨੂੰ ਗੁਰੂ ਦੀ ਕਿਰਪਾ ਹੋਣੀ ਹੈ। ਨਹੀਂ ਤੇ ਗੁਰੂ ਦੇ ਦੁਆਰੇ ਤੇ ਆਏ, ਮੱਥਾ ਟੇਕਿਆ, ਵਾਪਸ ਮੁੜ ਗਏ, ਉਹ ਮੰਗਤਿਆਂ ਵਾਲਾ ਹਾਲ ਹੋ ਜਾਣਾ ਪਿਆਰਿਓ ਆਪਣਾ ਵੀ। ਇਸ ਕਰਕੇ ਪਾਤਸ਼ਾਹ ਕਹਿੰਦੇ ਪਿਆਰੇ ਮੰਗਤੇ ਨਹੀਂ, ਤੈਨੂੰ ਤੇ ਮੈਂ ਸ਼ਹਿਨਸ਼ਾਹ ਬਣਾਉਣਾ ਹੈ, ਤੈਨੂੰ ਤੇ ਮੈਂ ਰਾਜਿਆਂ ਦਾ ਰਾਜਾ ਬਣਾਉਣਾ ਹੈ, ਤੈਨੂੰ ਤੇ ਮੈਂ ਆਪਣੇ ਵਰਗਾ ਰੱਬ ਬਣਾਉਣਾ ਹੈ। ਬਸ ਤੇਰੀ ਢਿੱਲ ਹੈ, ਜਦੋਂ ਤੂੰ ਸੱਚਮੁੱਚ ਅੰਦਰ ਆ ਕੇ ਗੁਰੂ ਦੇ ਸੰਗਤ ਵਿੱਚ ਬੈਠੇਗਾ, ਗੁਰੂ ਦੀ ਬਾਣੀ ਸੁਣੇਗਾ, ਤੇ ਗੁਰੂ ਸਾਹਿਬ ਤੈਨੂੰ ਆਪਣੇ ਵਰਗਾ ਬਣਾ ਲੈਣਗੇ।